AArdaas film ਦੇ ਵਾਸਤੇ ਇੱਕ ਗੱਲ ਚੱਲੀ ਸੀ, ਗਿੱਪੀ ਬਾਈ ਹੋਰਾਂ ਨੇ ਕਿਹਾ ਸੀਗਾ ਵੀ ਜਦੋਂ ਸੋਹੀ ਸਾਹਿਬ ਹੋਰਾਂ ਦੀਆਂ ਸਾਨੂੰ ਅਸੀਂ AArdaas film start ਕੀਤੀ ਸੀਗੀ ਤੇ ਸੋਹੀ ਸਾਹਿਬ ਹੋਰਾਂ ਦੀ ਸਾਨੂੰ ਡੇਟਾਂ ਨਹੀਂ ਮਿਲ ਰਹੀਆਂ ਸੀਗੀਆਂ, ਤੇ ਅਸੀਂ ਕਿਹਾ ਸੀਗਾ ਵੀ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਅਸੀਂ ਕਰਾਉਣਾ ਸਿਰਫ ਤੁਹਾਡੇ ਤੋਂ ਹੀ ਆ।
ਬਹੁਤ ਵੱਡੀ ਗੱਲ ਹੁੰਦੀ ਹੈ ਜਦੋਂ ਇਹ ਕਿਹਾ ਜਾਵੇ ਨਾ ਕਿ ਜਨਾਬ ਨਾ ਨਾ ਕਰੀ ਜਾਂਦੇ ਹੋ, ਤੁਹਾਡੇ ਕਰੈਕਟਰ ਦਾ ਨਾਂ ਜਵਾਲਾ ਸਿੰਘ ਸੋਹੀ ਹੈ ਅਰਦਾਸ 'ਚ, ਤੋ ਇਸ ਤੋਂ ਵੱਡੀ ਪ੍ਰਾਪਤੀ ਕੀ ਹੋ ਸਕਦੀ ਹੈ? ਮੇਰੇ ਇਹ ਕਰੈਕਟਰ ਦਾ ਨਾਂ ਮੇਰੇ ਨਾਂ 'ਤੇ ਰੱਖਿਆ ਗਿਆ।
ਪਰਮਜੀਤ ਤੋਂ ਸੋਹੀ ਸਾਹਿਬ ਦਾ ਸਫ਼ਰ, ਪਹਿਲਾਂ ਤਾਂ ਮੈਂ ਪੁੱਛੂੰਗਾ ਇਹ ਕਿੱਦਾਂ ਦਾ ਰਿਹਾ ਤੁਹਾਡਾ?
ਜਦੋਂ ਮੈਂ ਥੀਏਟਰ ਜੁਆਇਨ ਕੀਤਾ ਸੀ ਸੰਨ 75 'ਚ, ਉਦੋਂ ਮੈਂ ਪਰਮਜੀਤ ਸਿੰਘ ਸੋਹੀ ਹੁੰਦਾ ਸੀਗਾ। ਐਜ਼ ਐਨ ਆਰਟਿਸਟ ਥੋੜ੍ਹੀ ਜਿਹੀ ਨਿਖਾਰ ਆਇਆ ਮੇਰੇ 'ਚ ਉਦੋਂ ਟਿਵਾਣਾ ਸਾਹਿਬ। ਫਿਰ ਉਹ ਆਇਆ ਜੀ ਪਰਮਜੀਤ ਸਿੰਘ ਸੋਹੀ, ਇਹ ਪਰਮਜੀਤ ਸਿੰਘ ਸੋਹੀ, ਇਹ 3-4 ਸਾਲ ਕਰਦੇ ਰਹੇ। ਉਸ ਤੋਂ ਬਾਅਦ ਅਚਾਨਕ ਇੱਕ ਦਿਨ ਇਹ ਜੀ ਮੇਰਾ ਐਕਟਰਾਂ ਦਾ ਸਰਦਾਰ, Sardar Sohi, ਉਹ ਬਸ ਉਹਨਾਂ ਦੇ ਮੂੰਹ ਉਹ ਐਕਟਰਾਂ ਦਾ ਸਰਦਾਰ ਐਸਾ ਨਿਕਲਿਆ। ਫਿਰ ਇਸ ਤਰ੍ਹਾਂ ਹੀ ਇੰਟਰੋਡਿਊਸ ਕਰਵਾਉਣ ਲੱਗ ਗਏ। ਲੌਂਗ ਦਾ ਲਸ਼ਕਾਰਾ 83 'ਚ ਰਿਲੀਜ਼ ਹੋਈ ਸੀ, 80 'ਚ ਸ਼ੁਰੂ ਹੋਈ ਸੀ। ਉਹਦੇ 'ਚ ਫਿਰ ਉਹਨਾਂ ਨੇ ਮੇਰਾ ਟਾਈਟਲ 'ਚ ਦੇਤਾ ਕਿ ਇਹ ਤਾਇਆ ਨਾਰਾ Sardar Sohi.
ਸੋਹੀ ਸਾਹਿਬ, ਇੱਕ ਜਿਹੜਾ ਰੰਗਮੰਚ ਦਾ ਅਦਾਕਾਰ ਹੁੰਦਾ ਹੈ ਉਹਦੀ ਕਮਾਈ ਬੜੀ ਥੋੜ੍ਹੀ ਹੁੰਦੀ ਹੈ ਤੇ ਘਰ ਦੇ ਵੀ ਬਹੁਤ ਕੁਛ ਕਹਿੰਦੇ ਨੇ ਵੀ ਕਿਹੜੇ ਪਾਸੇ ਵੱਲ ਪੈ ਗਿਆ, ਤੇ ਫਿਰ ਇੱਕ ਹੁੰਦਾ ਜ਼ਿਹਨ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਮੇਰਾ ਟੀਚਾ ਤੇ ਮੈਂ ਇੱਕੋ ਹੀ ਰੱਖਿਆ ਹੋਇਆ ਵੀ ਅਦਾਕਾਰ ਹੀ ਬਣਨਾ, ਐਕਟਰ ਬਣਨਾ ਬਹੁਤ ਵਧੀਆ। ਕੀ ਤੁਹਾਡੇ ਦਿਲ ਦੇ ਵਿੱਚ ਜਾਂ ਜ਼ਿਹਨ ਦੇ ਵਿੱਚ ਉਹ ਗੱਲਾਂ ਸੀਗੀਆਂ ਵੀ ਜੇਕਰ ਇਹ ਗੱਲ ਨਾ ਬਣੀ, ਆਪਾਂ ਨਾ ਐਕਟਰ ਬਣੇਗੇ, ਤੇ ਕੋਈ ਦੂਜਾ ਟੀਚਾ ਮਿੱਥਿਆ ਹੋਇਆ ਸੀਗਾ ਜ਼ਿੰਦਗੀ ਦੇ ਵਿੱਚ ਵੀ ਇਹ ਦੂਜੇ ਰਸਤੇ ਵੱਲ ਵੱਧ ਚੱਲਾਂਗੇ?
ਜਦੋਂ ਤੁਹਾਡੇ ਦਿਮਾਗ 'ਚ ਦੂਜਾ ਆ ਗਿਆ, ਤੁਸੀਂ ਅੱਧੇ ਤਾਂ ਉੱਥੇ ਹੀ ਹਾਰ ਗਏ।
ਜੀ।
ਮੇਰੇ ਦਿਮਾਗ 'ਚ ਕਦੇ ਨਹੀਂ ਆਇਆ ਕਿ ਮੈਂ ਕੁਝ ਹੋਰ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਤੁਹਾਡਾ ਆਪਣਾ ਅਜੇ ਵੇਲਾ। ਰੰਗਮੰਚ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਰੰਗਮੰਚ ਦੇ ਜਿਹੜੇ ਪ੍ਰੇਮੀ ਹੁੰਦੇ ਨੇ ਉਹਨਾਂ ਨੂੰ ਦਿਲੋਂ ਪਿਆਰ ਹੁੰਦਾ ਹੈ ਐਕਟਿੰਗ ਦੇ ਨਾਲ, ਰੰਗਮੰਚ ਦੇ ਨਾਲ, ਤੇ ਇੱਕ ਅਜਿਹੇ ਹੀ ਅਦਾਕਾਰ ਮੇਰੇ ਨਾਲ ਮੌਜੂਦ ਨੇ ਸੋ ਜਿਨ੍ਹਾਂ ਦਾ ਇੱਕ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਤੜਕਾ ਲਾਉਂਦੇ ਹੁੰਦੇ ਹਾਂ ਜਦੋਂ ਆਪਾਂ ਤੜਕੇ ਦੇ ਵਿੱਚ ਗਠੇ ਜਦੋਂ ਤੱਕ ਨਾ ਪੈਣ, ਆਲੂ ਨਾ ਪਏ ਤੇ ਉਹ ਸਵਾਦ ਨਹੀਂ ਆਉਂਦਾ, ਕਿਉਂਕਿ ਤੜਕਾ ਜ਼ਿਆਦਾ ਜ਼ਰੂਰੀ ਹੈ। ਫਿਲਮਾਂ ਦੇ ਵਿੱਚ ਤੜਕੇ ਲਾਉਣ ਦੇ ਵਾਸਤੇ ਕੁਛ ਕਿਰਦਾਰ ਇੱਦਾਂ ਦੇ ਹੁੰਦੇ ਨੇ ਜੋ ਤੁਹਾਨੂੰ ਦੇਖਣੇ ਪੈਂਦੇ ਨੇ ਅਤੇ ਦੇਖਣਾ ਤੁਸੀਂ ਉਹਨਾਂ ਨੂੰ ਪਸੰਦ ਵੀ ਕਰਦੇ ਹੋ। ਸੋ ਇੱਦਾਂ ਦੇ ਇੱਕ ਅਦਾਕਾਰ ਮੇਰੇ ਨਾਲ ਮੌਜੂਦ ਨੇ Sardar Sohi ਸਾਹਿਬ। ਸੋ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਸਾਡੇ ਸ਼ੋਅ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, ਧੰਨਵਾਦ ਬਹੁਤ ਬਹੁਤ ਤੁਹਾਡਾ।
ਅੱਛਾ ਸੋਹੀ ਸਾਹਿਬ, ਪਰਮਜੀਤ ਤੋਂ ਸੋਹੀ ਸਾਹਿਬ ਦਾ ਸਫ਼ਰ, ਪਹਿਲਾਂ ਤਾਂ ਮੈਂ ਪੁੱਛੂੰਗਾ ਇਹ ਕਿੱਦਾਂ ਦਾ ਰਿਹਾ ਤੁਹਾਡਾ?
ਜਦੋਂ ਮੈਂ ਥੀਏਟਰ ਜੁਆਇਨ ਕੀਤਾ ਸੀ ਸੰਨ 75 'ਚ, ਉਦੋਂ ਮੈਂ ਪਰਮਜੀਤ ਸਿੰਘ ਸੋਹੀ ਹੁੰਦਾ ਸੀਗਾ।
ਜੀ।
ਉਹ ਟਿਵਾਣਾ ਸਾਹਿਬ, ਹਰਪਾਲ ਟਿਵਾਣਾ, ਸਵਰਗੀ ਹਰਪਾਲ ਟਿਵਾਣਾ ਸਾਹਿਬ, ਉਹ ਮੇਰੇ ਉਸਤਾਦ। ਉਹਨਾਂ ਨਾਲ ਥੀਏਟਰ ਕਰਦੇ ਕਰਦੇ 3-4 ਸਾਲ ਬਾਅਦ ਹੌਲੀ ਹੌਲੀ ਮੈਂ ਉਹਨਾਂ ਦਾ ਪਿਆਰਾ ਐਕਟਰ ਬਣ ਗਿਆ। ਚੁਣਿੰਦਾ ਐਕਟਰਾਂ 'ਚ ਮੇਰਾ ਨਾਂ ਸ਼ੁਮਾਰ ਹੋ ਗਿਆ। ਉਹਨਾਂ ਮੇਰੇ ਤੋਂ ਪਹਿਲਾਂ ਰਾਜ ਬੱਬਰ, ਓਮਪੁਰੀ, ਮੇਰੇ ਸੀਨੀਅਰ ਮੈਡਮ ਨਿਰਮਲ ਰਿਸ਼ੀ ਜੀ, ਇਹ ਇਹਨਾਂ ਦਾ ਨਾਂ ਸਾਡੇ ਕੋਲ ਅਕਸਰ ਲੈਂਦੇ ਰਹਿੰਦੇ ਸੀਗੇ, ਰਾਜ ਬੱਬਰ ਔਰ ਓਮਪੁਰੀ ਸਾਹਿਬ ਦਾ। ਅਤੇ ਉਹ ਜਦੋਂ ਮੇਰੇ ਐਜ਼ ਐਨ ਆਰਟਿਸਟ ਥੋੜ੍ਹੀ ਜਿਹੀ ਨਿਖਾਰ ਆਇਆ ਮੇਰੇ 'ਚ, ਉਦੋਂ ਟਿਵਾਣਾ ਸਾਹਿਬ ਫਿਰ ਉਹ ਆਇਆ ਜੀ ਪਰਮਜੀਤ ਸਿੰਘ ਸੋਹੀ, ਇਹ ਪਰਮਜੀਤ ਸਿੰਘ ਸੋਹੀ, ਇਹ 3-4 ਸਾਲ ਕਰਦੇ ਰਹੇ। ਉਸ ਤੋਂ ਬਾਅਦ ਅਚਾਨਕ ਇੱਕ ਦਿਨ ਇਹ ਜੀ ਮੇਰਾ ਐਕਟਰਾਂ ਦਾ ਸਰਦਾਰ, Sardar Sohi, ਉਹ ਬਸ ਉਹਨਾਂ ਦੇ ਮੂੰਹ ਉਹ ਐਕਟਰਾਂ ਦਾ ਸਰਦਾਰ ਐਸਾ ਨਿਕਲਿਆ, ਫਿਰ ਉਹ ਇਸ ਤਰ੍ਹਾਂ ਹੀ ਇੰਟਰੋਡਿਊਸ ਕਰਵਾਉਣ ਲੱਗ ਗਏ।
ਹੂੰ।
ਉਹ ਕਰਦੇ ਕਰਦੇ ਜਦੋਂ ਅਸੀਂ ਲੌਂਗ ਦਾ ਲਿਸ਼ਕਾਰਾ 83 'ਚ ਰਿਲੀਜ਼ ਹੋਈ ਸੀ, 80 'ਚ ਸ਼ੁਰੂ ਹੋਈ ਸੀ, ਉਹਦੇ 'ਚ ਫਿਰ ਉਹਨਾਂ ਨੇ ਮੇਰਾ ਟਾਈਟਲ 'ਚ ਦੇਤਾ ਕਿ ਇਹ ਤਾਇਆ ਨਾਰਾ Sardar Sohi.
ਜੀ। ਜੀ।
ਬਸ ਉੱਥੋਂ ਫਿਰ Sardar Sohi ਬਣ ਗਏ।
ਅੱਛਾ, ਰੰਗਮੰਚ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਆਪਣੇ ਨਾ ਇਮੋਸ਼ਨਸ ਜੁੜੇ ਹੁੰਦੇ ਨੇ, ਅਹਿਸਾਸ ਬੜੇ ਜੁੜੇ ਹੁੰਦੇ ਨੇ ਸਟੇਜ ਦੇ ਨਾਲ। ਅੱਜ ਤੁਹਾਨੂੰ ਇੰਨਾ ਸਾਲ ਹੋ ਗਿਆ ਰੰਗਮੰਚ ਕੀਤੇ ਨੂੰ, ਅੱਜ ਰੰਗਮੰਚ ਦੇ ਜਿਹੜੇ ਨਵੇਂ ਜਵਾਕਾਂ ਦੇ ਨਾਲ ਤੁਸੀਂ ਮਿਲੇ ਤੇ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਉਹ ਗੱਲਾਂ ਸੀਗੀਆਂ ਵੀ ਉਹਨਾਂ ਨੂੰ ਵੇਖ ਕੇ ਤੁਹਾਡੇ ਮਨ ਦੇ ਵਿੱਚ ਸੀਗਾ ਵੀ ਇਹ ਮੇਰਾ ਜ਼ਿੰਦਗੀ ਜਿਹੜੀ ਮੈਂ ਜਿਉਂ ਕੇ ਇੱਥੇ ਤੱਕ ਪਹੁੰਚਿਆ?
ਲਾਜ਼ਮੀ ਹੈ, ਲਾਜ਼ਮੀ। ਮੈਂ ਆਇਆ ਇਸੇ ਕਰਕੇ ਹੀ ਆ ਕਿ ਜਦੋਂ ਸਾਹਮਣੇ ਬੈਠੇ ਬੱਚਿਆਂ ਨੂੰ ਉਹਨਾਂ ਨੂੰ ਦੇਖਿਆ ਤਾਂ ਉਹਨਾਂ ਦੀਆਂ ਅੱਖਾਂ 'ਚ ਇਹ ਚੀਜ਼ ਝਲਕਦੀ ਕਿ ਯਾਰ ਅਸੀਂ ਵੀ ਕਦੇ ਐਂ ਬੈਠਾਂਗੇ, ਅਸੀਂ ਵੀ ਕਦੇ Sardar Sohi ਵਾਂਗੂ ਕਾਮਯਾਬ ਹੋਵਾਂਗੇ।
ਹੂੰ।
ਸਾਡੇ ਜਿਹੜਾ ਵੀ ਕੋਈ ਨਾਮੀ ਗ੍ਰਾਮੀ ਆਰਟਿਸਟ ਹੁੰਦਾ ਨਾ, ਸਾਡੇ ਨਾਲ ਵੀ ਇਹ ਹੁੰਦਾ ਸੀਗਾ।
ਹੂੰ।
ਮੈਂ ਜਿਹੜੇ ਵੀ ਐਕਟਰਾਂ ਨੂੰ ਮਿਲਿਆ ਜ਼ਿੰਦਗੀ 'ਚ, ਕਦੇ ਫਿਲਮਾਂ 'ਚ ਉਦੋਂ ਨਹੀਂ ਗਏ ਸੀ, ਪਰ ਉਸ ਤੋਂ ਪਹਿਲਾਂ ਮੈਂ ਕਈ ਕਈ ਬੰਦਿਆਂ ਨੂੰ, ਕਈਆਂ ਨੂੰ ਮਿਲ ਚੁੱਕਿਆ ਸੀ ਟ੍ਰੇਨਿੰਗ ਦੇ ਦੌਰਾਨ ਹੀ। ਅਤੇ ਉਹ ਫਿਰ ਉਦੋਂ ਇਹ ਹੁੰਦਾ ਸੀ, ਹਾਏ ਓ ਰੱਬਾ, ਸੁਣ ਲੈ, ਕਦੇ ਸਾਡੇ 'ਤੇ ਵੀ ਤਾੜੀਆਂ ਪੈਣਗੀਆਂ, ਸਾਡੇ ਨਾਲ ਵੀ ਇੱਦਾਂ ਦੇ ਜਿਹੜੇ ਤੁਹਾਡੇ ਖਿਤਾਬ ਮਿਲਦੇ ਨੇ ਤੁਹਾਨੂੰ ਕਿ ਫਲਾਣੇ ਐਕਟਰ ਵਰਗਾ ਹੈ, ਫਲਾਣੇ ਵਰਗਾ ਹੈ, ਇਹਦੀ ਆਵਾਜ਼ ਫਲਾਣੇ ਵਰਗੀ ਹੈ। ਹੁਣ ਕਈ ਬੰਦੇ ਯਾਰ ਇਹ ਤਾਂ ਓਮਪੁਰੀ ਵਰਗੀ ਆਵਾਜ਼ ਹੈ, ਅਮਰੀਸ਼ ਪੁਰੀ ਵਰਗੀ ਆਵਾਜ਼ ਹੈ, ਹੈਂ।
ਹੂੰ
ਇਹ ਕਈ ਬੰਦਿਆਂ ਨੇ ਕਈ ਕਈ ਕਰੈਕਟਰ ਜਦੋਂ ਖੇਡਦੇ ਆ ਉਦੋਂ ਕਦੇ ਲੱਗਦਾ ਲੋਕਾਂ ਨੂੰ, ਕਿਸੇ ਕਿਸੇ ਨੇ ਮੈਨੂੰ ਪੰਜਾਬੀ ਦਾ ਨਾਨਾ ਪਾਟੇਕਰ ਵੀ ਕਿਹਾ, ਬੜੇ ਮਤਲਬ ਕਈਆਂ ਨੇ ਨਸੀਰ ਕਿਹਾ, ਤਾਂ ਥੀਏਟਰ ਦਾ ਬੜੀ ਵੱਡੀ ਹਸਤੀ ਨੇ। ਓਮਪੁਰੀ ਸਾਹਿਬ ਨਾਲ ਤਾਂ ਮੇਰੀ ਆਵਾਜ਼ ਕਰਕੇ ਵੀ ਬਹੁਤ ਵਾਰੀ ਜ਼ਿਕਰ ਕੀਤਾ ਜਾਂਦਾ। ਸੋ ਇਹ ਜਿਹੇ ਕੁਛ ਜਿਹੜੇ ਆਡੀਅੰਸ ਦੇ ਰਿਐਕਸ਼ਨ ਨੇ ਜਾਂ ਆਮ ਦਰਸ਼ਕਾਂ ਦੇ ਨੇ, ਜਾਂ ਫਿਰ ਜਿਹੜੇ ਸਿਖਾਂਦਰੂ ਨਵੇਂ ਮੁੰਡੇ ਕੁੜੀਆਂ ਆਉਂਦੇ ਨੇ, ਉਹਨਾਂ ਦੇ ਅੰਦਰ ਤਾਂ ਇਹ ਭਾਵ ਜਦੋਂ ਪੈਦਾ ਹੁੰਦੇ ਨੇ ਨਾ। ਅੱਜ ਮੈਂ ਹੁਣ ਇੱਥੇ ਆਇਆ ਹੋਇਆ, ਇੱਥੇ ਮੈਨੂੰ ਉਹ ਬੜਾ ਸੋਹਣਾ ਲੱਗਿਆ ਕਿ ਉਹ ਸਵਾਲ ਪੁੱਟ ਕਰਦੇ ਹੋਏ ਉਹਨਾਂ ਦੇ ਚਿਹਰਿਆਂ 'ਚ ਜਿਹੜੀ ਉਹ ਗੱਲ ਪੜ੍ਹਨ ਨੂੰ ਮਿਲਦੀ ਸੀ ਨਾ ਕਿ ਯਾਰ ਸੁਪਨੇ ਲਈ ਫਿਰਦੇ ਨੇ, ਅਸੀਂ ਵੀ ਕਦੇ ਬਣਨਾ ਹੈ, ਇਹ ਬਣਨਾ।
ਹੂੰ ਹੂੰ
ਬਹੁਤ ਚੰਗੀ ਗੱਲ ਹੈ। ਜਿਹੜਾ ਸੁਪਨੇ ਦੇਖਦਾ ਉਹੀ ਸੁਪਨੇ ਸਾਕਾਰ ਕਰਨ ਵਾਸਤੇ ਮਿਹਨਤ ਕਰਦਾ ਫਿਰ।
ਹੂੰ।
ਮੈਨੂੰ ਲੱਗਦਾ ਕਿ ਅੱਜ ਮੈਂ ਜਿਹੜੇ ਵੀ 40-50 ਬੱਚੇ ਬੈਠੇ ਸਾਹਮਣੇ, ਉਹਨਾਂ 'ਚੋਂ ਕੋਈ ਕਿਸਮਤ ਵਾਲਾ ਦੋ ਚਾਰ ਬੰਦੇ, ਦੋ ਚਾਰ ਮੁੰਡੇ, ਦੋ ਚਾਰ ਕੁੜੀਆਂ, ਦੋ ਚਾਰ, ਉਹ ਵੀ ਅਗਰ ਨਿਕਲਦੇ ਨੇ ਤਾਂ ਮੇਰਾ ਇੱਥੇ ਆਉਣਾ ਸਫਲ ਹੋ ਜਾਊਗਾ, ਮੈਨੂੰ ਅੱਛਾ ਲੱਗੂਗਾ।
ਜਿੱਦਾਂ ਸੋਹੀ ਸਾਹਿਬ, ਇੱਕ ਜਿਹੜਾ ਰੰਗਮੰਚ ਦਾ ਅਦਾਕਾਰ ਹੁੰਦਾ ਹੈ, ਉਹਦੀ ਕਮਾਈ ਬੜੀ ਥੋੜ੍ਹੀ ਹੁੰਦੀ ਹੈ। ਇਹ ਘਰ ਦੇ ਵੀ ਬਹੁਤ ਕੁਛ ਕਹਿੰਦੇ ਨੇ ਵੀ ਕਿਹੜੇ ਪਾਸੇ ਵੱਲ ਪੈ ਗਿਆ, ਅਤੇ ਫਿਰ ਇੱਕ ਹੁੰਦਾ ਜ਼ਿਹਨ ਦੇ ਵਿੱਚ ਇਹ ਗੱਲ ਹੁੰਦੀ ਹੈ ਵੀ ਮੇਰਾ ਟੀਚਾ ਤਾਂ ਮੈਂ ਇੱਕੋ ਹੀ ਰੱਖਿਆ ਹੋਇਆ ਵੀ ਅਦਾਕਾਰ ਹੀ ਬਣਨਾ, ਐਕਟਰ ਬਣਨਾ ਬਹੁਤ ਵਧੀਆ। ਕੀ ਤੁਹਾਡੇ ਦਿਲ ਦੇ ਵਿੱਚ ਜਾਂ ਜ਼ਿਹਨ ਦੇ ਵਿੱਚ ਉਹ ਗੱਲਾਂ ਸੀਗੀਆਂ ਵੀ ਜੇਕਰ ਇਹ ਗੱਲ ਨਾ ਬਣੀ, ਆਪਾਂ ਨਾ ਐਕਟਰ ਬਣੇਗੇ, ਤਾਂ ਕੋਈ ਦੂਜਾ ਟੀਚਾ ਮਿੱਥਿਆ ਹੋਇਆ ਸੀਗਾ ਜ਼ਿੰਦਗੀ ਦੇ ਵਿੱਚ ਵੀ ਇਹ ਦੂਜੇ ਰਸਤੇ ਵੱਲ ਵੱਧ ਚੱਲਾਂਗੇ?
ਜਦੋਂ ਤੁਹਾਡੇ ਦਿਮਾਗ 'ਚ ਦੂਜਾ ਆ ਗਿਆ, ਤੁਸੀਂ ਅੱਧੇ ਤਾਂ ਉੱਥੇ ਹੀ ਹਾਰ ਗਏ।
ਹੂੰ। ਜੀ।
ਮੇਰੇ ਦਿਮਾਗ 'ਚ ਕਦੇ ਨਹੀਂ ਆਇਆ ਕਿ ਮੈਂ ਕੁਛ ਹੋਰ ਕਰੂੰਗਾ।
ਹੂੰ
ਮੈਨੂੰ ਮੇਰੇ ਆਪਣੇ 'ਤੇ, ਆਪੇ 'ਤੇ, ਅੰਦਰਲੇ 'ਤੇ ਮੇਰੇ 'ਤੇ ਯਕੀਨ ਸੀ ਮੈਨੂੰ ਕਿ ਮੈਂ ਐਕਟਰ ਹੀ ਬਣੂੰਗਾ।
ਹੂੰ
ਹੀਰੋ ਨਾ ਬਣਿਆ ਤਾਂ ਹੀਰੋ ਦਾ ਬਾਪ ਬਣੂੰਗਾ।
ਹੂੰ।
ਇਹ ਮੈਂ ਇੱਕ ਦਿਨ ਗਿੱਪੀ ਗਰੇਵਾਲ ਦੇ ਸਾਹਮਣੇ ਅਸੀਂ ਇੰਟਰਵਿਊ ਚੱਲ ਰਹੀ ਸੀ, ਉੱਥੇ ਵੀ ਕਿਹਾ ਸੀਗਾ ਕਿ ਮੈਂ ਕਿਹਾ ਸੀ, ਮੈਂ ਇਹ ਸੋਚ ਕੇ ਮੈਂ ਖੜ੍ਹਾ ਰਿਹਾ, ਡੋਲਿਆ ਨਹੀਂ, ਕਿ ਹੀਰੋ ਨਹੀਂ ਬਣਿਆ ਤਾਂ ਹੀਰੋ ਦਾ ਬਾਪ ਬਣੂੰਗਾ।
ਜੀ।
ਪੁੱਛ ਲਓ ਗਿੱਪੀ ਨੂੰ ਕਿੰਨੇ ਵਾਰੀ ਬਾਪ ਬਣਿਆ।
<laughs>
ਔਰ ਗਿੱਪੀ ਭਾਜੀ ਨੇ ਵੀ ਕਿਹਾ ਮੇਰੇ ਸਭ ਤੋਂ ਵੱਧ ਮੇਰੇ ਬਾਪ ਸੋਹੀ ਸਾਹਿਬ ਬਣੇ ਨੇ ਫਿਲਮਾਂ 'ਚ ਹੁਣ ਤੱਕ।
ਹਾਂਜੀ। ਹਾਂਜੀ।
ਇੱਕ ਜਗ੍ਹਾ ਗੱਲ ਚੱਲੀ ਸੀਗੀ, ਮੈਂ ਸ਼ਾਇਦ ਗਲਤ ਨਹੀਂ, ਤੇ ਅਰਦਾਸ ਫਿਲਮ ਦੇ ਵਾਸਤੇ ਇੱਕ ਗੱਲ ਚੱਲੀ ਸੀ, ਗਿੱਪੀ ਬਾਈ ਹੋਰਾਂ ਨੇ ਕਿਹਾ ਸੀਗਾ ਵੀ ਜਦੋਂ ਸੋਹੀ ਸਾਹਿਬ ਹੋਰਾਂ ਦੀਆਂ ਸਾਨੂੰ, ਅਸੀਂ ਅਰਦਾਸ ਫਿਲਮ ਸਟਾਰਟ ਕੀਤੀ ਸੀਗੀ ਤੇ ਸੋਹੀ ਸਾਹਿਬ ਹੋਰਾਂ ਦੀ ਸਾਨੂੰ ਡੇਟਾਂ ਨਹੀਂ ਮਿਲ ਰਹੀਆਂ ਸੀਗੀਆਂ, ਤੇ ਅਸੀਂ ਕਿਹਾ ਸੀਗਾ ਵੀ ਉਹਨਾਂ ਨੂੰ ਵੀ ਕੋਈ ਗੱਲ ਨਹੀਂ, ਅਸੀਂ ਕਰਾਉਣਾ ਸਿਰਫ ਤੁਹਾਡੇ ਤੋਂ ਹੀ ਆ। ਤੇ ਉਹ ਫਿਰ ਕਿਤੇ ਨਾ ਕਿਤੇ ਇੱਕ ਅਦਾਕਾਰ ਵਾਸਤੇ ਕਿੰਨੀ ਕੁ ਖੁਸ਼ੀ ਵਾਲੀ ਗੱਲ ਹੁੰਦੀ ਹੈ ਵੀ ਮੇਰੀ ਜਿਹੜੀ ਐਪਰੀਸ਼ੀਏਸ਼ਨ ਆ ਜਾਂ ਜਿਹੜਾ ਮੇਰਾ ਹਾਰਡ ਵਰਕ, ਮਿਹਨਤ ਆ ਮੇਰੀ, ਉਹ ਅੱਜ ਪੱਲੇ ਪੈ ਰਹੀ ਹੈ ਤੇ ਲੋਕ ਇੰਨਾ ਪਿਆਰ ਕਰ ਰਹੇ ਨੇ, ਨਾਲ ਦੇ ਇੱਕ ਭਾਈਚਾਰਾ ਜਿਹੜਾ ਇੰਡਸਟਰੀ ਦੇ ਵਿੱਚ ਆ ਇੰਨਾ ਵਧੀਆ ਬਣਿਆ ਹੋਇਆ, ਉਹ ਕਿਹੋ ਜਿਹੀ ਖੁਰਾਕ ਹੁੰਦੀ ਹੈ ਇੱਕ ਅਦਾਕਾਰ ਦੇ ਵਾਸਤੇ?
ਬਹੁਤ ਵੱਡੀ ਗੱਲ ਹੁੰਦੀ ਹੈ ਜਦੋਂ ਇਹ ਕਿਹਾ ਜਾਵੇ ਨਾ ਕਿ ਜਨਾਬ ਨਾ ਨਾ ਕਰੀ ਜਾਂਦੇ ਹੋ, ਤੁਹਾਡੇ ਕਰੈਕਟਰ ਦਾ ਨਾਂ ਜਵਾਲਾ ਸਿੰਘ ਸੋਹੀ ਹੈ ਅਰਦਾਸ 'ਚ, ਤੋ ਇਸ ਤੋਂ ਵੱਡੀ ਪ੍ਰਾਪਤੀ ਕੀ ਹੋ ਸਕਦੀ ਹੈ?
ਹੂੰ ਹੂੰ
ਮੇਰੇ ਕਰੈਕਟਰ ਦਾ ਨਾਂ ਮੇਰੇ ਨਾਂ 'ਤੇ ਰੱਖਿਆ ਗਿਆ,
ਹੂੰ
ਮੇਰੇ ਸਰਨੇਮ 'ਤੇ, ਜਵਾਲਾ ਸਿੰਘ ਸੋਹੀ। ਸੋ ਉਹ ਤੁਹਾਨੂੰ ਹੋਰ ਕੁਛ ਅੱਛਾ ਕਰਨ ਦੇ ਹਰ ਵੇਲੇ ਉਹ ਤਮੰਨਾ ਜਗਾਉਂਦੀ ਹੈ ਕਿ ਨਹੀਂ ਯਾਰ, ਲੈ ਇੱਕ ਰੋਲ ਕੀਤਾ ਆਪਾਂ, ਇਹੋ ਜਿਹੇ ਪਤਾ ਨਹੀਂ ਕਿੰਨੇ ਰੋਲ ਕਰਨੇ ਆ, ਉਹ ਕਰਨੇ ਆ। ਉਹ ਭਾਵਨਾ ਤੁਹਾਡੇ ਅੰਦਰ ਪੈਦਾ ਕਰਦੀ ਹੈ ਜਿਹੜਾ ਐਕਟਰ ਨੂੰ ਹਰ ਰੋਜ਼ ਪ੍ਰੋਗਰੈਸ ਹੁੰਦੇ ਹੋਏ ਦੇਖਦੇ ਆ। ਐਕਟਰ ਆਪਣੇ ਆਪ ਨੂੰ ਗਰੋ ਕਰਦੇ ਹੋਏ ਹਰ ਰੋਜ਼ ਦੇਖਦਾ, ਫਿਰ ਨਹੀਂ ਤਾਂ ਫਿਰ ਉਹ ਜਿਹੜਾ ਕਹਿੰਦੇ ਵੀ ਬੇਹੇ ਪਾਣੀ 'ਚ ਬਹਿ ਗਿਆ, ਉਹ ਬੇਹੇ ਪਾਣੀ 'ਚ ਬੈਠਣ, ਉਹ ਤੋਂ ਬਚਣ ਵਾਸਤੇ ਜ਼ਰੂਰੀ ਹੈ ਇਹ ਚੀਜ਼ ਅੰਦਰ ਜਿਉਂਦੀ ਰੱਖੋ।
ਜੀ।
ਇਹ ਜਿਉਂਦੀ ਹੈ, ਤੁਹਾਡਾ ਕਲਾਕਾਰ ਜਿਉਂਦਾ ਹੈ ਅਤੇ ਤੁਸੀਂ ਵੀ ਜਿਉਂਦੇ ਹੋ। ਤੁਸੀਂ ਫਿਰ ਦੁਨੀਆ ਤੋਂ ਜਾਓਗੇ ਤਾਂ ਕੁਛ ਛੱਡ ਕੇ ਜਾਓਗੇ, ਯਾਦਾਂ ਵਧੀਆ, ਵੱਡੀਆਂ ਯਾਦਾਂ। ਲੋਕ ਕਹਿਣਗੇ ਵੀ ਸਾਡਾ ਮੁੰਡਾ ਵੀ ਇਹਦੇ ਵਰਗਾ ਐਕਟਰ ਬਣੇ, ਫਲਾਣੇ ਵਰਗਾ ਬਣੇ, ਮਿਸਾਲਾਂ ਦਿੰਦੇ ਨੇ, ਤੁਸੀਂ ਵੀ ਮਿਸਾਲ ਬਣ ਸਕਦੇ ਹੋ।
ਜੀ। ਸੋਹੀ ਸਾਹਿਬ, ਇੱਕ ਹੋਰ ਗੱਲ ਹੁੰਦੀ ਹੈ, ਜਦੋਂ ਆਪਾਂ ਰੰਗਮੰਚ ਦੇ ਵਿੱਚ ਆਉਂਦੇ ਨੇ ਤੇ ਸਾਡੇ ਟੀਚਰ ਸਾਨੂੰ ਦੱਸਦੇ ਨੇ ਵੀ 9 ਰਸ ਹੁੰਦੇ ਨੇ ਜੋ ਤੁਸੀਂ ਆਪਣੀ ਐਕਟਿੰਗ ਨੂੰ ਨਿਖਾਰ ਸਕਦੇ ਹੋ, ਤੇ ਕਿਹਾ ਜਾਂਦਾ ਵੀ ਉਹਨਾਂ 9 ਰਸਾਂ ਨੂੰ ਵੇਖਣਾ ਹੁੰਦਾ ਤੇ ਤੁਸੀਂ ਸ਼ੀਸ਼ਾ ਲਓ, ਇੱਕ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਖੁਦ ਨੂੰ ਵੇਖ ਲਓ ਵੀ ਕਿਹੋ ਜਿਹਾ ਤੁਸੀਂ ਕੰਮ ਕੀਤਾ ਵਾ, ਕਿਉਂਕਿ ਬੰਦੇ ਨੂੰ ਇੱਦਾਂ ਹੁੰਦਾ ਵੀ ਸਾਰੀ ਦੁਨੀਆ ਦੇ ਨਾਲ ਝੂਠ ਬੋਲੋ, ਤੁਸੀਂ ਖੁਦ ਦੇ ਨਾਲ ਕਦੇ ਵੀ ਝੂਠ ਨਹੀਂ ਬੋਲ ਸਕਦੇ। ਤੇ ਮੇਰੇ ਕਹਿਣ ਦਾ ਇਹ ਮਤਲਬ ਸੀਗਾ ਕਿ ਜਿੰਨੇ ਵੀ ਤੁਸੀਂ ਅੱਜ ਤੱਕ ਦੇ ਕਿਰਦਾਰ ਕੀਤੇ ਨੇ, ਤੁਹਾਡੇ one of the best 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 ਕਿਰਦਾਰ ਆਈ ਵਾਰੀ ਨਿਕਲ ਕੇ ਹੀ ਆਉਂਦਾ ਹੈ, ਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਵੀ ਜਿਹੜਾ ਕਿਰਦਾਰ ਨਿਭਾ ਤਾ ਵੀ ਉਹਨੂੰ ਹੋਰ ਵਧੀਆ ਕਰ ਸਕਦੇ ਸੀ ਜਾਂ ਇਹਦੇ ਵਿੱਚ ਹੋਰ ਕੁਝ ਕਰ ਸਕਦੇ ਸੀਗੇ।
ਉਹ ਤਾਂ ਆਲਵੇਜ਼ ਹੁੰਦਾ ਕੈਰੈਕਟਰ, ਜਦੋਂ ਤੁਸੀਂ ਕਰਕੇ ਈਵਨ ਫਿਲਮ ਲੱਗ ਵੀ ਜਾਂਦੀ ਆ, ਉਦੋਂ ਵੀ ਕਿਤੇ ਕਈ ਵਾਰੀ ਲੱਗਦਾ ਹੁੰਦਾ ਹੈ ਕਿ ਯਾਰ ਇੱਥੇ ਮੇਰੇ ਕੋਲੋਂ ਗੜਬੜ ਹੋ ਗਈ, ਇਹ ਇਸ ਤਰ੍ਹਾਂ ਵੀ ਹੋ ਸਕਦਾ ਸੀ।
ਜੀ। ਹੂੰ
ਜਿਹਦੇ ਮਨ 'ਚ, ਜਿਹੜੇ ਐਕਟਰ ਦੇ ਮਨ 'ਚ ਇਸ ਤਰ੍ਹਾਂ ਵੀ ਹੋ ਸਕਦਾ ਸੀ, ਇਹ ਨਹੀਂ ਕਦੇ ਵੀ ਨਹੀਂ ਮਰਨਾ ਚਾਹੀਦਾ।
ਹੂੰ
ਤੁਸੀਂ ਕੋਸ਼ਿਸ਼ ਕਰੋ ਵੀ ਜਿਹੜੀ ਘਾਟ ਰਹਿ ਗਈ ਉਹ ਕਿਸੇ ਹੋਰ ਅਗਲੀ ਫਿਲਮ 'ਚ ਪੂਰੀ ਕਰ ਲਓ।
ਜੀ।
ਕਰੋ। ਇਹ ਆਪਣੇ ਆਪ ਦਾ ਨੁਕਸ ਆਪ ਲੱਭਣਾ ਔਰ ਫਿਰ ਉਹਨੂੰ ਬੁਰਾਈ ਨੂੰ, ਘਾਟ ਨੂੰ ਪੂਰੇ ਕਰਨ ਦੀ ਹਿੰਮਤ ਜੁਟਾਉਣਾ, ਇਹ ਕਮਾਲ ਹੈ। ਇਹ ਤੁਹਾਨੂੰ ਚਿਲਕਾਉਂਦੀ ਲਿਸ਼ਕਾਉਂਦੀ ਇਹੀ ਚੀਜ਼ ਹੈ ਸਦਾ ਵਾਸਤੇ।
ਸੋਹੀ ਸਾਹਿਬ, ਦੋ ਸ਼ਬਦ ਨੇ ਮੇਰੇ ਕੋਲੇ, ਇੱਕ ਸਫ਼ਰ ਤੇ ਇੱਕ ਸਬਰ। ਜਿਹੜਾ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਇਹਨਾਂ ਦੇ ਵਿੱਚ ਸਫ਼ਰ ਦੀ ਤਾਂ ਕਾਹਲੀ ਹੈਗੀ ਆ ਪਰ ਸਬਰ ਨਹੀਂ ਹੈਗਾ। ਤੁਹਾਡੇ ਸਮੇਂ ਦੇ ਵਿੱਚ ਜਦੋਂ ਟੀਚਰ ਤੁਹਾਨੂੰ ਕਹਿੰਦੇ ਹੁੰਦੇ ਸੀ ਵੀ ਸਬਰ ਸੰਤੋਖ ਸਫ਼ਰ ਫੇਰ ਹੀ ਹੋਏਗਾ, ਇਹ ਕਿੰਨਾ ਕੁ ਜ਼ਰੂਰੀ ਅੱਜ ਕੱਲ੍ਹ ਦੇ ਬੱਚਿਆਂ ਦੇ ਵਾਸਤੇ ਅਤੇ ਕਿੰਨਾ ਕੁ ਸਬਰ ਘੱਟ ਗਿਆ ਇਹਨਾਂ ਬੱਚਿਆਂ ਦੇ ਵਿੱਚ, ਕੀ ਕਾਰਨ ਮੰਨਦੇ ਹੋ ਤੁਸੀਂ?
ਸਬਰ ਤਾਂ ਹੈ ਹੀ ਨਹੀਂ। ਓਵਰਨਾਈਟ ਸਟਾਰਡਮ ਦਾ ਸੁਪਨਾ ਹਰ ਬੰਦਾ ਲਈ ਬੈਠਾ ਹੈ।
ਹੂੰ।
ਕਈ ਇਹ ਇਸੇ ਚੀਜ਼ ਤੋਂ ਅੱਕ ਕੇ ਬੇਵਕੂਫ ਸੁਈਸਾਈਡ ਤੱਕ ਕਰ ਜਾਂਦੇ ਨੇ।
ਜੀ।
ਨਾਂ ਨਹੀਂ ਲੈਂਦਾ ਮੈਂ, ਨਾਲ ਦੇ ਐਕਟਰਾਂ ਦੇ ਕੱਟੜ ਦੁਸ਼ਮਣ ਬਣ ਜਾਂਦੇ ਨੇ।
ਹੂੰ।
ਬਈ ਤੁਸੀਂ ਪਹਿਲਾਂ ਤਾਂ ਮਿਹਨਤ ਹੁੰਦੀ ਹੈ, ਮਿਹਨਤ ਤੋਂ ਬਾਅਦ ਇੱਕ ਉੱਪਰ ਵਾਲਾ ਵੀ ਬੈਠਾ, ਕਈਆਂ 'ਤੇ ਉਹ ਦਿਆਲ ਬਹੁਤ ਹੁੰਦਾ ਅਤੇ ਉਹਦੇ ਨਾਲ ਤਾਂ ਆਪਣੀ ਲੜਾਈ ਹੋ ਹੀ ਨਹੀਂ ਸਕਦੀ, ਕੋਈ ਲੜਾਈ ਨਹੀਂ ਉਹਦਾ।
ਹੂੰ। ਜੀ।
ਜਿਹੜਾ ਉਹ ਗੇੜ ਹੈ ਨਾ ਕਿਸਮਤ ਵਾਲਾ, ਉਹ ਤਾਂ ਸਭ ਤੋਂ ਵੱਡਾ, ਉਹਦੀ ਰੀਸ ਨਹੀਂ ਕੋਈ ਕਰ ਸਕਦਾ। ਤਾਂਹੀਓ ਅਗਲਾ ਕਹਿੰਦਾ ਵੀ ਯਾਰ ਇਹ ਤਾਂ ਬਲੈਸਡ ਐਕਟਰ ਹੈ, ਬਲੈਸਡ।
ਜੀ। ਜੀ।
ਤੁਸੀਂ ਐਕਟਿੰਗ ਬਹੁਤ ਸੋਹਣੀ ਕਰ ਰਹੇ ਹੋ, ਪਰ ਤੁਹਾਡੇ 'ਚ ਇੱਕ ਐਕਸਟਰਾ ਆਰਡੀਨਰੀ ਇੱਕ ਕਣ ਨਜ਼ਰ ਆਉਂਦਾ ਜਿਹੜਾ ਵੈਸੇ ਇਹ ਕਿਵੇਂ ਹੈ, ਕਿਉਂ ਹੈ, ਕਾਹਤੋਂ ਹੈ, ਉਹਦਾ ਕੋਈ ਜਵਾਬ ਨਹੀਂ ਹੁੰਦਾ। ਉਹ ਹੁੰਦਾ ਵੀ ਬਲੈਸਡ ਹੈ ਇਹ।
ਹੂੰ।
ਜਦੋਂ ਇਹ ਥੋੜ੍ਹਾ ਜਿਹਾ ਛਿੜਦਾ ਨਾ, ਇਹ ਜੋ ਅੰਦਰ ਤੱਕ ਟੁੱਬੀਆਂ ਮਾਰ ਜਾਂਦਾ, ਇਹ ਬਲੈਸਡ ਹੈ।
ਹੂੰ। ਹੂੰ।
ਇਹ ਸਿਖਾਇਆ ਨਹੀਂ ਜਾਂਦਾ, ਕਿਸੇ ਦੇ ਅੰਦਰ ਘੋਲ ਕੇ ਨਹੀਂ ਪਾਇਆ ਜਾ ਸਕਦਾ। ਮੈਨੂੰ ਟੀਚਰ ਨੇ ਦੱਸਿਆ ਸੀ ਵੀ ਐਂ ਅੰਦਰ ਜਾਈਦਾ ਨਾ, ਮੈਂ ਨਹੀਂ ਮੰਨਦਾ ਇਸ ਗੱਲ ਨੂੰ ਕਿ ਐਂ ਅੰਦਰ ਜਾਈਦਾ।
ਹੂੰ।
ਜੇ ਟੀਚਰ ਪੜ੍ਹਾ ਦਿੰਦੇ ਨੇ, ਜੇ ਐਂ ਅੰਦਰ ਤੱਕ ਜਾਇਆ ਜਾਂਦਾ ਹੁੰਦਾ ਤਾਂ ਉਹ ਸਾਥੋਂ ਵੱਡੇ ਸਟਾਰ ਹੁੰਦੇ।
ਜੀ।
ਨਹੀਂ ਬਣ ਸਕੇ, ਨਹੀਂ ਬਣ ਸਕੇ। ਤੋ ਇਹ ਬਲੈਸਿੰਗ ਨੇ ਉੱਪਰ ਵਾਲੇ ਦੀਆਂ। ਬਲੈਸਡ ਹੈ ਬੰਦਾ। ਇੱਕ ਲਾਈਨ ਬੋਲਣ ਲੱਗਿਆ ਉਹਦੇ ਰੌਂਗਟੇ ਆਪਦੇ ਖੜ੍ਹੇ ਹੁੰਦੇ ਆ ਪਹਿਲਾਂ। ਜੇ ਬੰਦੇ ਦਾ ਅੰਦਰ ਜ਼ਖਮੀ ਨਹੀਂ ਹੁੰਦਾ ਤਾਂ ਉਹ ਕਿਸੇ ਦੂਜੇ ਦੇ ਲਿਖੇ ਹੋਏ ਜ਼ਖਮ ਉਹਨਾਂ ਨੂੰ ਕਿਵੇਂ ਦਿਖਾ ਸਕਦਾ ਨਾ, ਆਪ ਜ਼ਖਮੀ ਹੋਣਾ ਪੈਂਦਾ ਅੰਦਰੋਂ।
ਜੀ।
ਪੜ੍ਹਦੇ ਪੜ੍ਹਦੇ ਹੀ, ਪੜ੍ਹਦੇ ਪੜ੍ਹਦੇ ਤੁਸੀਂ
ਹੂੰ।
ਗੁਆਚ ਜਾਂਦੇ ਹੋ, ਖੋ ਜਾਂਦੇ ਹੋ, ਉਡਾਰੀਆਂ ਲਾ ਜਾਂਦੇ ਹੋ ਤੁਸੀਂ। ਉਹ ਜਲਾਓ, ਉਹ ਰੋਬ, ਉਹ ਨਿਮਾਣਾਪਣ, ਉਹ ਨਿੰਮੋ ਝੂਣਾ, ਉਹ ਸਾਰਾ ਕੁਛ ਇਹਦੇ ਰੰਗ ਨੇ ਅਲੱਗ ਅਲੱਗ, ਉਹ ਸਭ ਕੁਛ ਹੋ ਜਾਂਦਾ।
ਇੱਕ ਦਿਲ ਦੇ ਵਿੱਚ ਮੇਰੇ ਇੱਕ ਸਵਾਲ ਆਇਆ, ਤੁਹਾਡੇ ਕੋਲੇ ਜ਼ਿੰਦਗੀ ਦਾ ਵੀ ਜਿਹੜਾ ਅਨੁਭਵ ਆ ਉਹ ਬਹੁਤ ਜ਼ਿਆਦਾ ਹੈ, ਅਤੇ ਜਦੋਂ ਆਪਾਂ ਇਸ ਲਾਈਨ ਦੇ ਵਿੱਚ ਆਉਂਦੇ ਹਾਂ ਤਾਂ ਉਹ ਨਾ ਘੱਟ ਜਾਂਦਾ, ਸਪਾਰਕ ਹੁੰਦਾ ਜਿਹੜਾ ਬੰਦੇ ਦੇ ਵਿੱਚ ਸ਼ੁਰੂ ਸ਼ੁਰੂ ਦੇ ਵਿੱਚ ਜ਼ਿਆਦਾ ਹੁੰਦਾ ਹੈ। ਜਦੋਂ ਆਪਾਂ ਨਵਾਂ ਨਵਾਂ ਕੋਈ ਕੰਮ ਕਰਨਾ ਸਟਾਰਟ ਕਰਦੇ ਹਾਂ ਤਾਂ ਉਹਦੇ ਵਿੱਚ ਸਪਾਰਕ ਐਨਰਜੀ ਉਹ ਥੋੜ੍ਹੀ ਜ਼ਿਆਦਾ ਹੁੰਦੀ ਹੈ, ਅਤੇ ਫਿਰ ਥੋੜ੍ਹਾ ਜਿਹਾ ਕਿਤੇ ਕੋਈ ਘੱਟ ਜਾਂਦੀ ਹੈ, ਕੋਈ ਨੈਗੇਟਿਵਿਟੀਜ਼ ਆ ਜਾਂਦੀਆਂ ਨੇ, ਫਿਰ ਤੁਸੀਂ ਉਹਨਾਂ ਨੂੰ ਜੇਕਰ ਮੈਂ ਗੱਲ ਕਰਾਂ ਪੋਜ਼ਟੀਵਿਟੀ, ਸੋਰਸ ਆਫ ਪੋਜ਼ਟੀਵਿਟੀ ਤੁਹਾਡੇ ਵਾਸਤੇ ਕੀ ਸੀਗਾ? ਤੁਸੀਂ ਕੀ ਅੱਗੇ ਸਾਨੂੰ ਦੱਸਣਾ ਚਾਹੋਗੇ ਵੀ ਇੱਦਾਂ ਕਰਕੇ ਤੁਸੀਂ ਨੈਗੇਟਿਵ ਤੋਂ ਪੋਜ਼ੀਟਿਵ ਹੋ ਸਕਦੇ?
ਨਹੀਂ ਨਹੀਂ, ਮੇਰੇ 'ਚ ਤਾਂ ਕਦੇ ਕੋਈ ਇਹ ਕੁਛ ਆਇਆ ਹੀ ਨਹੀਂ, ਮੈਨੂੰ ਕਦੇ ਫੀਲ ਹੀ ਨਹੀਂ ਹੋਇਆ ਵੀ ਨਹੀਂ ਬਹੁਤ ਕਰ ਲਿਆ ਹੁਣ ਨਹੀਂ ਕਰਨਾ।
ਜੀ। ਹੂੰ।
ਨਾ, ਮੇਰੇ ਅੰਦਰ ਤਾਂ ਉਹ ਘਾਟ ਮਹਿਸੂਸ ਹੁੰਦੀ ਰਹਿੰਦੀ ਯਾਰ, ਆਹ ਹਲੇ ਹੋਇਆ ਨਹੀਂ ਕਰਨਾ ਹੈ, ਆਹ ਹਲੇ ਹੋਇਆ ਨਹੀਂ ਕਰਨਾ ਹੈ।
ਜੀ।
ਜਿੰਨੀ ਦੇਰ ਇਹ ਚੀਜ਼ ਤੁਹਾਡੇ ਅੰਦਰ ਹੈਗੀ ਹੈ ਨਾ, ਅਤੇ ਤੁਹਾਡੇ ਅੰਦਰ ਪੋਜ਼ੀਟਿਵਿਟੀ ਇਟਸੈਲਫ ਰਹਿਣੀ ਰਹਿਣੀ, ਆਉਣੀ ਆਉਣੀ ਹੈ।
ਜੀ।
ਇਹ ਲੜਾਈ ਐਕਟਰ ਦੀ ਮਰਨ ਤੱਕ ਜਾਰੀ ਰਹਿਣੀ ਚਾਹੀਦੀ ਹੈ ਕਿ ਮੈਂ ਦੁਨੀਆ ਤੋਂ ਜਾਵਾਂ, ਜਾਂਦਾ ਹੋਇਆ ਜਿਹੜੀਆਂ ਮੇਰੀਆਂ ਅਖੀਰਲੀਆਂ ਚਾਰ ਲਾਈਨਾਂ ਬੋਲ ਕੇ ਜਾਊਂਗਾ ਨਾ, ਦੋ ਲਾਈਨਾਂ, ਉਹ ਲੋਕਾਂ ਦੇ ਐਂ ਹਿਰਦੇ 'ਚ ਵਸੀਆਂ ਰਹਿਣ ਵੀ ਯਾਰ ਓਏ ਓਏ ਤੈਨੂੰ ਪਤਾ ਅਖੀਰਲੀ ਫਿਲਮ ਕਿਹੜੀ ਕੀਤੀ ਸੀ, ਆਹ ਉਹ 'ਚ ਕਿਹੜਾ ਵਧੀਆ ਡਾਇਲੋਗ ਸੀ, ਆਹ ਇਹ ਗੱਲਾਂ ਤੁਸੀਂ, ਇਹ ਭੁੱਖ ਹੋਣੀ ਚਾਹੀਦੀ ਹੈ।
ਹੂੰ।
ਫਿਰ ਤੁਸੀਂ ਮਤਲਬ ਤੁਹਾਡੇ ਕਲਾ ਦੀ, ਤੁਹਾਡੀ ਜਿਹੜੀ ਸੋਹਣੇ ਕਿਰਦਾਰ ਖੇਡਣ ਦੀ ਭੁੱਖ ਹੈ, ਜੱਦੋ ਜਹਿਦ ਹੈ, ਉਹ ਤਾਜ਼ਾ ਤਾਜ਼ਾ ਹਰ ਵੇਲੇ ਉਹ ਚਾਹੀਦੀ ਹੈ। ਇਹ ਮੇਰੀ ਰਾਏ ਤਾਂ ਇਹ ਹੀ ਹੈ, ਬਾਕੀ ਤੁਸੀਂ ਵੀ ਸਿਆਣੇ, ਬੱਚੇ ਅੱਜ ਕੱਲ੍ਹ ਦੇ ਬਹੁਤ ਸਿਆਣੇ ਨੇ,
ਹੂੰ।
ਵਧੀਆ ਹੋ ਸਕਦਾ।
ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਜਾਂਦੇ ਜਾਂਦੇ ਇੱਕ ਸੁਨੇਹਾ ਸਾਡੇ ਦਰਸ਼ਕਾਂ ਦੇ ਵਾਸਤੇ ਹੋ ਜਾਏ।
ਕੁਛ ਨਹੀਂ, ਸੁਨੇਹਾ ਤਾਂ ਅੱਜ ਕੱਲ੍ਹ ਜੋ ਪੰਜਾਬ ਦਾ ਮਾੜਾ ਹਾਲ ਹੈ ਨਾ, ਬਸ ਉਹ ਤੋਂ ਬਚਣ ਦੀ ਲੋੜ ਹੈ। ਨਸ਼ੇ ਪੱਤਿਆਂ ਤੋਂ, ਨਸ਼ੇ ਦਾ ਬਹੁਤ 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 ਮਾੜਾ ਹਾਲ ਹੈ। ਸਾਡੀ ਯੂਥ ਪਤਾ ਨਹੀਂ ਕਿਹੜੇ ਰਾਹ ਚੱਲ ਪਈ, ਮਰੀ ਜਾਂਦੇ ਨੇ, ਮਾਪਿਆਂ ਨੂੰ ਮਾਰੀ ਜਾਂਦੇ ਨੇ, ਉਹਨਾਂ ਦੇ ਮਾਂ ਬਾਪ ਰੋ ਰੋ ਅੱਖਾਂ ਨਾਲ ਅੰਨ੍ਹੀਆਂ ਕਰੀ ਜਾਂਦੇ ਨੇ। ਇਹ ਪਤਾ ਨਹੀਂ ਉਹਨਾਂ ਦੇ ਅੰਦਰੋਂ ਇਹ ਭਾਵਨਾ ਕਿਉਂ ਮਰ ਗਈ। ਉਹ ਜਗਾਉਣ ਦੀ ਬਹੁਤ ਲੋੜ ਹੈ। ਉਹ ਸਭ ਤੋਂ ਪਹਿਲਾਂ ਤੁਹਾਡੇ ਟੀਚਰ ਦੋ ਹੀ ਨੇ, ਜਾਂ ਸਭ ਤੋਂ ਪਹਿਲੇ ਪੇਰੈਂਟਸ, ਫਿਰ ਤੁਹਾਡੇ ਟੀਚਰ ਅਧਿਆਪਕ। ਗਲਤੀ ਦੋਨਾਂ ਪਾਸਿਆਂ ਤੋਂ ਹੋ ਰਹੀ ਹੈ, ਉੱਧਰੋਂ ਵੀ ਹੋ ਰਹੀ ਹੈ, ਮਾਪਿਆਂ ਦੀ ਵੀ, ਮਾਪੇ ਅਣਗਹਿਲੀ ਹੋ ਗਈ। ਅੱਜ ਕੱਲ੍ਹ ਤਾਂ ਦੇਖਦੇ ਹਾਂ ਮਾਂ ਬਾਪ ਦੋਨਾਂ ਦੇ ਹੱਥਾਂ 'ਚ ਫੋਨ ਫੜੇ ਹੁੰਦੇ ਨੇ, ਬੱਚਿਆਂ ਵੱਲ ਧਿਆਨ ਨਹੀਂ ਆਉਂਦਾ, ਬਸ ਫੋਨ ਦੇਖੀ ਜਾਂਦੇ ਨੇ, ਉਹ ਕਰੀ ਜਾਂਦੇ, ਮਤਲਬ ਉਹ ਚੱਕਰ ਹੈ। ਉਹ ਇਹ ਜਿਹੜੀਆਂ ਮਾਪਿਆਂ ਨੂੰ ਵੀ ਗਲਤ ਆਦਤ ਪੈ ਗਈਆਂ ਆਹ। ਮੈਂ ਸਾਡੇ ਘਰਾਂ 'ਚ ਦੇਖਦਾ ਅਤੇ ਮਾਂ ਬਾਪ ਫੋਨ 'ਤੇ ਗੇਮਾਂ ਖੇਡ ਰਹੇ ਨੇ ਜਾਂ ਫੋਨ ਦੇਖੀ ਜਾ ਰਹੇ ਨੇ, ਸੁਣੀ ਜਾਂਦੇ ਸਾਰੀ ਦਿਹਾੜੀ। ਘਰ 'ਚ ਮਹਿਮਾਨ ਆ ਜਾਂਦੇ ਨੇ, ਪਹਿਲੇ ਚਾਹ ਪਾਣੀ ਦੇ ਕੱਪ ਤੋਂ ਬਾਅਦ ਚਾਹ ਪਾਣੀ ਚਾਹ ਪੀਂਦੇ ਪੀਂਦੇ ਵੀ ਉਹ ਫੋਨ ਆ ਗਿਆ, ਫੋਨ ਆ ਗਿਆ, ਫੋਨ। ਜਿਨ੍ਹਾਂ ਨੇ ਫੋਨ ਬਣਾਇਆ, ਮੈਂ ਨਹੀਂ, ਮੈਂ ਬਾਹਰਲੇ ਕੰਟਰੀਆਂ 'ਚ ਮੈਂ ਕਦੇ ਦੇਖਿਆ ਵੀ ਕੋਈ ਫੋਨ 'ਤੇ ਚਿੰਬੜਿਆ ਹੋਇਆ ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਚਿੰਬੜਦੇ ਹਾਂ। ਇਹ ਬਲਾ ਹੈ, ਇਹਨੂੰ ਗਲੋਂ ਲਾਹੁਣਾ ਚਾਹੀਦਾ।
ਜੀ।
ਬਹੁਤ ਵੱਡੀ ਘਾਟ ਹੈ, ਕਮਜ਼ੋਰੀ ਬਣ ਗਈ ਇਨਸਾਨ ਦੀ। ਇਹ ਤੁਹਾਡਾ ਟਾਈਮ ਬਹੁਤ ਖਾਂਦਾ, ਦਿੰਦਾ ਕੁਛ ਨਹੀਂ ਤੁਹਾਨੂੰ, ਨਾ ਦਿੰਦਾ। ਜਿਹੜਾ ਬਹੁਤਾ ਟਾਈਮ ਉਹ ਸਾਡੀ ਯੂਥ ਤਾਂ ਗੰਦ ਮੰਦ ਪਾਈ ਜਾਂਦੀ ਹੈ, ਉਹ ਨਸ਼ੇ ਪੱਤੇ ਹੋਰ ਸੂਟੇ ਲਾਉਣ 'ਤੇ ਫਖਰ ਮਹਿਸੂਸ ਕਰਦੇ ਨੇ। ਲਾਹਨਤ ਹੈ ਯਾਰ ਸਾਡੀ ਜਵਾਨੀ 'ਤੇ। ਕੁਛ ਨਹੀਂ, ਬਸ ਜ਼ਿਆਦਾ ਨਹੀਂ ਬੋਲਦਾ ਮੈਂ। ਹਾਂ, ਉਹ ਵੀ ਕਈ ਮੈਂ ਕਹਿੰਦਾ ਵਿਚਾਰੇ, ਉਹ ਵੀ ਵਿਚਾਰੇ ਪਤਾ ਨਹੀਂ ਕਿਉਂ ਇਸ ਰਾਹ 'ਤੇ ਤੁਰੇ ਨੇ, ਉਹਨਾਂ ਨੂੰ ਸੱਟ ਲੱਗੂਗੀ, ਕੋਈ ਗੱਲ ਨਹੀਂ। ਪਰ ਮੈਂ ਮੇਰੀ ਗੱਲ ਕਹਿ ਜਾਂਦਾ ਹੁੰਦਾ। ਚਲੋ ਠੀਕ ਹੈ।
ਬਹੁਤ ਮਿਹਰਬਾਨੀ ਜੀ। ਸੋ ਸੋਹੀ ਸਾਹਿਬ ਹੋਰਾਂ ਦੇ ਨਾਲ ਅੱਜ ਮੁਲਾਕਾਤ ਹੋਈ, ਜ਼ਿੰਦਗੀ ਦੇ ਕੁਝ ਇੱਦਾਂ ਦੇ ਪਲਾਂ ਦੇ ਬਾਰੇ ਪਤਾ ਲੱਗਿਆ ਜਿਨ੍ਹਾਂ ਨੂੰ ਅਸੀਂ ਜਿਉਣਾ ਬਹੁਤ ਵਧੀਆ ਤਰੀਕੇ ਦੇ ਨਾਲ ਪਾਉਂਦੇ ਹਾਂ। ਸੋ ਇੱਦਾਂ ਦੇ ਕਲਾਕਾਰਾਂ ਦੇ ਨਾਲ, ਅਦਾਕਾਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਰਵਾਂਗੇ। ਧੰਨਵਾਦ। ਕੈਮਰਾ ਪਰਸਨ ਜੌਨਸਨ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।